The Gyan T V channel ਦੇ ਵਿੱਚ ਤੁਹਾਡਾ ਸਵਾਗਤ ਹੈ। ਸੰਗਤ ਜੀ, ਅੱਜ ਆਪਾਂ ਬੇਨਤੀਆਂ ਸਾਂਝੀਆਂ ਕਰਾਂਗੇ। ਹਜੂਰ ਸਾਹਿਬ ਵਾਲੇ ਬਾਬਾ ਕੁਲਵੰਤ ਸਿੰਘ ਜੀ ਨੇ ਦੱਸੀਆਂ ਹੈਰਾਨੀਜਨਕ ਗੱਲਾਂ, ਜਿਨ੍ਹਾਂ ਨਾਲ ਦੁਨੀਆ ਤੇ ਦਸੰਬਰ ਦੇ ਵਿੱਚ ਵੱਡੀਆਂ ਬਿਮਾਰੀਆਂ ਆ ਰਹੀਆਂ ਨੇ। ਸੋ ਆਪਾਂ ਬੇਨਤੀਆਂ ਸਾਂਝੀਆਂ ਕਰਾਂਗੇ। ਪਹਿਲਾਂ ਤੇ ਸਾਰੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਕਿਰਪਾ ਰਹਿਮਤ ਆਪ ਜੀ ਨੇ ਵੇਖੀ ਹੋਏਗੀ, ਬੜੀ ਵੱਡੀ ਕਿਰਪਾ ਸਤਿਗੁਰ ਦੀ ਵਰਤਦੀ ਹੈ। ਸਾਧ ਸੰਗਤ, ਹਜੂਰ ਸਾਹਿਬ ਦੀ ਧਰਤੀ ਜਿਹੜੀ ਹੈ ਉਹ ਬਹੁਤ ਵੱਡੀ ਤੇ ਪਵਿੱਤਰ ਮਹਾਨ ਧਰਤੀ ਹੈ। ਸਾਧ ਸੰਗਤ, ਬੜੀ ਵੱਡੀ ਕਿਰਪਾ ਜਿਹੜੀ ਹੈ ਉਹ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਵਰਤਦੀ ਹੈ। ਬੜੀ ਵੱਡੀ ਕਿਰਪਾ ਜਿਹੜੀ ਹੈ ਉਹ ਸਤਿਗੁਰੂ ਜੀ ਦੀ ਰਹਿੰਦੀ ਹੈ। ਸਾਧ ਸੰਗਤ, ਇੱਕ ਮੈਂ ਗੱਲ ਜਿਹੜੀ ਹੈ ਆਪ ਜੀ ਨਾਲ ਜ਼ਰੂਰ ਸ਼ੇਅਰ ਕਰ ਦੇਵਾਂ ਪਿਆਰਿਓ, ਉਹ ਇਹ ਵੇ ਕਿ ਹਜੂਰ ਸਾਹਿਬ ਦੇ ਵਿੱਚ ਇੱਕ ਬਹੁਤ ਜ਼ਿਆਦਾ ਗੱਲ ਪ੍ਰਚਲਿਤ ਹੈ ਵੀ ਆਉਣ ਵਾਲਾ ਜਿਹੜਾ ਸਮਾਂ ਨਾ ਉਹ ਬਹੁਤ ਮਾੜਾ ਸਮਾਂ ਆ। ਆਹ ਜਿਹੜਾ ਸਮਾਂ ਹੁਣ ਆ ਰਿਹਾ ਹੈ ਦਸੰਬਰ ਦੇ ਵਿੱਚ, ਕਹਿੰਦੇ ਵੀ ਇੱਕ ਬਹੁਤ ਵੱਡੀ ਭਿਆਨਕ ਬਿਮਾਰੀ ਨੂੰ ਲੈ ਕੇ ਆ ਰਿਹਾ ਹੈ, ਜਿਹੜੀ ਕਿ ਦਿਲ ਔਰ ਦਿਮਾਗ ਤੇ ਅਸਰ ਕਰਦੀ ਹੈ। ਚਾਈਨਾ ਦੇ ਵਿੱਚ ਇੱਕ ਨਵਾਂ ਵਾਇਰਸ ਪੈਦਾ ਹੋਇਆ। ਸੋ ਸਾਧ ਸੰਗਤ, ਬਹੁਤ ਜ਼ਿਆਦਾ ਹੈਰਾਨੀਜਨਕ ਵਿਸ਼ਾ ਹੈ। ਮੈਂ ਇੱਕੋ ਗੱਲ ਕਹਿਣਾ ਹੁੰਦਾ ਪਿਆਰਿਓ, ਜਿੱਥੇ ਗੁਰੂ ਮੌਜੂਦ ਹੈ ਉੱਥੇ ਕੋਈ ਕਿਸੇ ਦਾ ਬਾਲ ਵਿੰਗਾ ਨਹੀਂ ਕਰ ਸਕਦਾ। ਜਿੱਥੇ ਸਤਿਗੁਰੂ ਮੌਜੂਦ ਨੇ ਉੱਥੇ ਕੋਈ ਕਿਸੇ ਦਾ ਕੁਝ ਨਹੀਂ ਵਿਗਾੜ ਸਕਦਾ। ਜਿੱਥੇ ਪਾਤਸ਼ਾਹ ਮੌਜੂਦ ਨੇ ਉੱਥੇ ਕੋਈ ਕਿਸੇ ਦਾ ਕੀ ਵਿਗਾੜੇਗਾ। ਜਿੱਥੇ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮੌਜੂਦ ਨੇ ਉੱਥੇ ਕੋਈ ਕਿਸੇ ਦਾ ਕੀ ਵਿਗਾੜ ਸਕਦਾ ਹੈ। ਔਰ ਪਿਆਰਿਓ, ਇਹ ਗੱਲ ਮੈਂ ਆਪ ਜੀ ਦੇ ਨਾਲ ਸਾਂਝੀ ਕਰਨੀ ਚਾਹੁੰਦਾ ਪਿਆਰਿਓ ਕਿ ਸਰਬੱਤ ਦੇ ਭਲੇ ਦੀ ਅਰਦਾਸ ਜ਼ਰੂਰ ਸਾਨੂੰ ਕਰਨੀ ਚਾਹੀਦੀ ਹੈ। ਵਿੱਚ ਕਰਤਾ ਪੁਰਖ ਖਲੋਆ, ਵਾਲ ਨਾ ਵਿੰਗਾ ਹੋਆ, ਇਹ ਤਾਂ ਆਪਾਂ ਸਾਰਿਆਂ ਨੇ ਪੜ੍ਹਿਆ ਹੈ। ਪਿਆਰਿਓ, ਜਿੱਥੇ ਗੁਰੂ ਮੌਜੂਦ ਹੈ ਉੱਥੇ ਬਾਲ ਤੱਕ ਵਿੰਗਾ ਵੀ ਨਹੀਂ ਹੋ ਸਕਦਾ। ਬਾਬਾ ਅਤਰ ਸਿੰਘ ਜੀ ਮਹਾਂਪੁਰਖ ਇੱਕ ਵਾਰ ਮਸਤੂਆਣਾ ਸਾਹਿਬ ਵਾਲੇ ਦੀਵਾਨ ਸਜਾਈ ਬੈਠੇ ਸੀ। ਕਹਿੰਦੇ ਜਦੋਂ ਦਰਬਾਰ ਸਾਹਿਬ ਦੇ ਵਿੱਚ ਬੈਠੇ ਨੇ ਗੁਰਸਾਗਰ ਮਸਤੂਆਣਾ ਸਾਹਿਬ, ਭੁਚਾਲ ਦੇ ਝਟਕੇ ਮਹਿਸੂਸ ਹੋਏ ਤੇ ਸਾਰੀ ਸੰਗਤ ਉੱਠ ਕੇ ਬਾਹਰ ਨੂੰ ਭੱਜ ਗਈ ਤੇ ਬਾਬਾ ਜੀ ਅਡੋਲ ਬੈਠੇ ਰਹੇ ਗੁਰੂ ਦੀ ਹਜ਼ੂਰੀ ਦੇ ਵਿੱਚ। ਤੇ ਜਦੋਂ ਕਹਿੰਦੇ ਹਲਚਲ ਜੀ ਠਰਮੀ ਤੇ ਸਾਰੇ ਅੰਦਰ ਆ ਗਏ ਤੇ ਬਾਬਾ ਜੀ ਪੁੱਛਦੇ, ਭਾਈ ਕਿੱਥੇ ਵਗ ਗਏ ਸੀ? ਕਹਿੰਦੇ ਮਹਾਰਾਜ ਅਸੀਂ ਤਾਂ ਬਾਹਰ ਵਗ ਗਏ ਸੀ ਵੀ ਭੁਚਾਲ ਆ ਗਿਆ, ਵੀ ਬਿਲਡਿੰਗ ਡਿੱਗਣ ਦਾ ਖਤਰਾ ਸੀ। ਕਹਿੰਦੇ ਬਾਹਰ ਕੌਣ ਸੀ? ਕਹਿੰਦੇ ਬਾਹਰ ਕੋਈ ਨਹੀਂ ਸੀ।
ਕਹਿੰਦੇ ਗੁਰੂ ਤਾਂ ਜਿਹੜਾ ਬਚਾਉਣ ਵਾਲਾ ਉਹ ਤਾਂ ਅੰਦਰ ਬੈਠਾ ਹੈ, ਪਰ ਬਾਬਾ ਜੀ ਨਹੀਂ ਹਿੱਲੇ, ਸਾਰੀ ਸੰਗਤ ਚਲ ਗਈ ਸੀ। ਕਹਿਣ ਤੋਂ ਭਾਵ ਵੀ ਜਿਹੜਾ ਗੁਰੂ ਤੇ ਭਰੋਸਾ ਕਰਦਾ ਹੈ ਪਿਆਰਿਓ, ਉਹਦਾ ਕੋਈ ਕੁਝ ਨਹੀਂ ਵਿਗਾੜ ਸਕਦਾ। ਸਤਿਗੁਰੂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਰੱਖਿਆ ਕਰਦੇ ਨੇ। ਹੁਣ ਨਵਾਂ ਲੋਕਾਂ ਨੂੰ ਡਰ ਪਾਇਆ ਜਾ ਰਿਹਾ ਵੀ ਦਸੰਬਰ ਦੇ ਵਿੱਚ ਬਿਮਾਰੀ ਆ ਰਹੀ ਹੈ, ਤੇ ਪਿਆਰਿਓ ਯਾਦ ਰੱਖਿਓ, ਤੁਸੀਂ ਸਰਬੱਤ ਦੇ ਭਲੇ ਦੀ ਅਰਦਾਸ ਕਰੋ, ਆਪਣੇ ਲਈ ਅਰਦਾਸ ਕਰੋ, ਚਾਹੇ ਜਿਹੜੀ ਮਰਜ਼ੀ ਬਿਮਾਰੀ ਆ ਜਾਏ, ਤੁਹਾਡਾ ਬਾਲ ਵੀ ਵਿੰਗਾ ਨਹੀਂ ਕਰ ਸਕਦੀ। ਯਾਦ ਰੱਖਿਆ ਜੇ। ਐਵੇਂ ਲੋਕਾਂ ਨੂੰ ਡਰਾਇਆ ਜਾ ਰਿਹਾ ਹੈ, ਘਬਰਾਇਆ ਜਾ ਰਿਹਾ ਹੈ ਤੇ ਲੋਕ ਡਰੀ ਜਾ ਰਹੇ ਨੇ। ਸਾਧ ਸੰਗਤ ਯਾਦ ਰੱਖਿਓ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨਹੀਂ ਡਰੇ ਘਬਰਾਏ ਤੇ ਅਸੀਂ ਉਹਨਾਂ ਦੇ ਧੀ ਪੁੱਤਰ ਹਾਂ, ਅਸੀਂ ਕਿਉਂ ਡਰੀਏ? ਯਾਦ ਰੱਖਿਓ, ਐਡਾ ਡੂੰਘਾ ਜ਼ਖਮ ਹੋਣ ਦੇ ਬਾਵਜੂਦ ਸਤਿਗੁਰ ਫਿਰ ਨਹੀਂ ਘਬਰਾਏ। ਉਹਨਾਂ ਨੇ ਚਿਲੇ ਤੇ ਜਦੋਂ ਚਾੜ੍ਹ ਕੇ ਤੀਰ ਕਮਾਨ ਤੇ ਤੇ ਆਪਣੇ ਆਪ ਖਿੱਚ ਪਾ ਕੇ ਚਲਾ ਦਿੱਤਾ, ਇੰਨਾ ਗਹਿਰਾ ਜ਼ਖਮ ਹੋਣ ਦੇ ਬਾਵਜੂਦ ਫਿਰ ਨਹੀਂ ਘਬਰਾਏ, ਤੇ ਅਸੀਂ ਤਾਂ ਬਾਹਰਲੀਆਂ ਬਿਮਾਰੀਆਂ ਤੋਂ ਘਬਰਾ ਰਹੇ ਹਾਂ। ਇਸ ਕਰਕੇ ਡਰੋ ਨਾ, ਡਰਨ ਵੀ ਨਾ ਦਿਓ ਕਿਸੇ ਨੂੰ, ਚੜ੍ਹਦੀ ਕਲਾ ਦੇ ਵਿੱਚ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।